Hello friends, welcome to the vlog. ਤੇ ਫਰੈਂਡਸ, ਲੈ ਕੇ ਆ ਗਈ ਹਾਂ ਮੈਂ ਫਿਰ ਤੋਂ ਸੋਹਣੇ ਸੋਹਣੇ ਸੂਟ। ਤੇ ਚਲੋ ਤੁਹਾਨੂੰ ਵਿਖਾਉਂਦੇ ਆ ਸਾਰੇ ਸੂਟ ਵਾਰੀ-ਵਾਰੀ। ਤੇ ਬਾਕੀ ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਣਾ ਹੈ, ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ ਤੇ ਕਮੈਂਟ ਕਰਕੇ ਦੱਸਣਾ ਹੈ ਕਿ ਤੁਹਾਨੂੰ ਸਭ ਤੋਂ ਜ਼ਿਆਦਾ ਸੂਟ ਕਿਹੜਾ ਵਧੀਆ ਲੱਗਾ। ਤੇ ਚਲੋ ਸ਼ੁਰੂ ਕਰਦੇ ਹਾਂ ਆਪਾਂ ਆਪਣੀ ਵੀਡੀਓ। ਤੇ ਫਰੈਂਡਸ, ਆਏਗਾ ਆਪਣਾ ਪਹਿਲਾ ਸੂਟ, ਪੀਚ ਕਲਰ 'ਚ ਸੂਟ ਆਏਗਾ ਜੀ ਇਹ। ਤੇ ਔਰਗੈਂਜ਼ਾ ਦੇ ਉੱਪਰ ਇਹਦਾ ਕੰਮ ਹੋਇਆ, ਬਹੁਤ ਸੋਹਣਾ ਵਰਕ ਹੋਇਆ ਦੇਖੋ ਜੀ। ਤੇ ਨਾਲ ਇਹਦੇ ਮੈਚਿੰਗ ਬਾਟਮ ਆਏਗੀ, ਠੀਕ ਹੈ ਜੀ। ਬਹੁਤ ਹੀ ਪਿਆਰਾ ਇਹਦਾ ਕੰਮ ਹੈ, ਉੱਪਰ ਤੱਕ ਇੱਦਾਂ ਵਰਕ ਜਾਂਦਾ ਹੈ ਜੀ ਫੁੱਲਾਂ ਦਾ ਇੱਦਾਂ। ਬਹੁਤ ਸੋਹਣਾ ਲੈਸ ਵਰਕ ਹੋਇਆ ਇਹਦੇ ਉੱਪਰ ਪ੍ਰੋਪਰ, ਬਹੁਤ ਹੀ ਸੋਹਣਾ ਦੇਖੋ ਜੀ। ਬਹੁਤ ਹੀ ਪਿਆਰਾ ਸੂਟ, ਪੀਚ ਕਲਰ 'ਚ ਸੂਟ ਆਏਗਾ ਜੀ ਇਹ। ਤੇ ਨੈਕਸਟ ਵਿਖਾਉਂਦੇ ਆ ਤੁਹਾਨੂੰ ਫਰੈਂਡਸ, ਅਗਲਾ ਸੂਟ ਆਏਗਾ ਆਪਣਾ Shimmer 'ਚ। ਦੇਖੋ ਜੀ, ਇੱਥੇ ਬਹੁਤ ਪਿਆਰਾ ਵਰਕ ਹੋਇਆ ਵਾ, ਨੀਚੇ ਤੱਕ ਕਿੱਦਾਂ ਜਾਏਗਾ, ਠੀਕ ਹੈ ਜੀ। ਫਲਾਵਰਸ ਬਣੇ ਨੇ ਬਾਕੀ ਪੂਰੇ ਇੱਦਾਂ ਸੂਟ ਤੇ, ਤੇ ਬਹੁਤ ਹੀ ਪਿਆਰਾ ਇਹ ਵੀ। ਤੇ ਨਾਲ ਇਹਦੇ ਮੈਚਿੰਗ ਬਾਟਮ ਆਏਗੀ ਜੀ। ਬਹੁਤ ਪਿਆਰਾ ਕਲਰ ਹੈਗਾ ਇਹ ਜੀ, ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਕਲਰ Shimmer ਹੈਗਾ ਜੀ ਫਰੈਂਡਸ, ਦੇਖੋ ਕਿੰਨਾ ਸ਼ਾਈਨੀ ਹੈ। ਤੇ ਇਹਦੇ ਨਾਲ ਹੀ ਇਹਦੇ ਨਾਲ ਦਾ ਦੁਪੱਟਾ ਆਏਗਾ ਜੀ, ਬਹੁਤ ਪਿਆਰਾ, ਉੱਤੇ ਵਰਕ ਹੋਇਆ ਵਾ। ਤੇ ਫਰੈਂਡਸ, ਇਹ ਥੋੜ੍ਹੇ ਜਿਹੇ ਆਪਾਂ ਪਾਰਟੀ ਸੂਟ ਅੱਜ ਵਿਖਾ ਰਹੇ ਹਾਂ, ਪਾਰਟੀ ਵੇਅਰ ਸੂਟ। ਤੇ ਬਾਕੀ ਤੁਹਾਨੂੰ ਗਰਮ ਸੂਟ ਵੀ ਵਿਖਾਉਂਦੇ ਹਾਂ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਣਾ। ਫਰੈਂਡਸ, ਅਗਲਾ ਆਏਗਾ ਜੀ ਇਹ ਪੈਰਟ ਕਲਰ 'ਚ ਫਰੈਂਡਸ, ਬਹੁਤ ਹੀ ਸੋਹਣਾ ਕਰੇਪ ਦੇ ਉੱਪਰ ਵਰਕ ਹੋਇਆ ਦੇਖੋ ਜੀ, ਬਹੁਤ ਹੀ ਪਿਆਰਾ। ਫਰੈਂਡਸ, ਇਹ ਜਿੰਨੇ ਵੀ ਸੂਟ ਹੈ ਫਰੈਂਡਸ, ਅਸੀਂ ਸੇਲ ਦੇ ਵਿੱਚ ਕੱਢਦੇ ਪਏ ਹਾਂ ਜੀ। ਤੇ ਜਲਦੀ ਜਲਦੀ ਆਰਡਰ ਕਰ ਲਿਓ, ਬੁੱਕ ਕਰ ਲਿਓ, ਕਿਉਂਕਿ ਬਹੁਤ ਜਲਦੀ ਫਿਰ ਵਿਕ ਜਾਂਦੇ ਆ। ਤੇ ਦੇਖੋ ਜੀ, ਬਹੁਤ ਹੀ ਪਿਆਰਾ ਹੈ ਵੀ, ਬਹੁਤ ਹੀ ਸਸਤੇ ਰੇਟ 'ਤੇ ਅਸੀਂ ਇਹ ਸੂਟ ਦੇ ਰਹੇ ਹਾਂ। ਤੇ ਇਹਦੇ ਵਿੱਚ ਦੋ ਕਲਰ ਹੋਰ ਹੈਗੇ ਨੇ, ਪਿੰਕ ਕਲਰ ਆਏਗਾ ਜੀ ਤੇ ਇੱਕ ਬਲੂ ਕਲਰ ਆਏਗਾ। ਬਹੁਤ ਹੀ ਪਿਆਰਾ ਵਰਕ ਹੋਇਆ ਜੀ ਫਰੈਂਡਸ, ਦੇਖੋ ਪੈਰਟ ਕਲਰ। ਫਰੈਂਡਸ, ਅਗਲਾ ਆਏਗਾ ਜੀ ਮਸਟਰਡ ਕਲਰ, ਠੀਕ ਹੈ ਜੀ। ਔਰਗੈਂਜ਼ਾ ਫਰੈਂਡਸ, ਔਰਗੈਂਜ਼ਾ Shimmer ਆਏਗੀ ਜੀ ਇਹ। ਦੇਖੋ ਜੀ, ਬਹੁਤ ਹੀ ਪਿਆਰਾ ਵਿੱਚ ਸ਼ਾਈਨੀ ਸ਼ਾਈਨੀ ਆਏਗਾ ਜੀ, ਬਹੁਤ ਹੀ ਪਿਆਰਾ ਫੈਬਰਿਕ ਹੈਗਾ ਜੀ, ਦੇਖ ਸਕਦੇ ਤੁਸੀਂ। ਨਾਲ ਇਹਦੇ ਮੈਚਿੰਗ ਬਾਟਮ ਆਏਗੀ ਜੀ। ਤੇ ਫਰੈਂਡਸ, ਨਾਲ ਇਹਦੇ ਦੁਪੱਟਾ, ਟਾਈ ਡਾਈ ਦਾ ਦੁਪੱਟਾ ਆਏਗਾ ਪੂਰਾ, ਔਰਗੈਂਜ਼ਾ ਦਾ ਫਰੈਂਡਸ ਦੁਪੱਟਾ ਹੈ। ਤੇ ਫਰੈਂਡਸ, ਇਹ ਆਏਗਾ ਜੀ ਫੁੱਲ ਸੂਟ ਵਿਦ ਦੁਪੱਟਾ, ਬਹੁਤ ਹੀ ਪਿਆਰਾ ਦੁਪੱਟਾ ਬਣਿਆ ਹੋਇਆ ਇਹਦੇ ਉੱਤੇ, ਠੀਕ ਹੈ। ਪਿਆਜੀ ਜਿਹਾ ਵਿੱਚ ਕਲਰ ਆਉਂਦਾ ਆ, ਪਿਆਜੀ ਜਿਹੀ ਸ਼ੇਡ ਇਹਦੇ ਵਿੱਚ ਵੀ ਆ ਰਹੀ ਹੈ ਜੀ, ਤੁਸੀਂ ਦੇਖ ਸਕਦੇ ਹੋ ਥੋੜ੍ਹਾ ਕਲੋਜ਼। ਤੇ ਬਹੁਤ ਹੀ ਪਿਆਰਾ ਵੀ ਕਲਰ, ਬਹੁਤ ਹੀ ਸੋਹਣਾ ਸੂਟ ਹੈ ਜੀ। ਨਾਲ ਮੈਚਿੰਗ ਬਾਟਮ ਆਏਗੀ ਇਹਦੇ, 2.5-2.5 ਮੀਟਰ ਦਾ, 2.5 ਮੀਟਰ ਸ਼ਰਟ, 2.5 ਮੀਟਰ ਬਾਟਮ, ਨਾਲ ਦੁਪੱਟਾ ਆਏਗਾ ਜੀ। ਇਹ ਤੁਸੀਂ ਆਪਣੇ ਹਿਸਾਬ ਨਾਲ ਇਹਦੇ ਵਿੱਚ ਵਾਧੂ ਸਾਰੇ ਪ੍ਰਿੰਟ ਹੈਗੇ, ਤੁਸੀਂ ਕਰਵਾ ਸਕਦੇ ਹੋ ਸਾਡੇ ਕੋਲ ਫੁੱਲ ਸੂਟ ਇੱਦਾਂ ਰੈਡੀ। ਤੇ ਇਸ ਤੋਂ ਇਲਾਵਾ ਆਪਾਂ ਅਗਲੇ ਸੂਟ ਵੱਲ ਜਾਂਦੇ ਹਾਂ। ਫਰੈਂਡਸ, ਅਗਲਾ ਆਏਗਾ ਇਹ ਵੀ ਜੀ ਔਰਗੈਂਜ਼ਾ Shimmer 'ਚ ਆਏਗਾ ਜੀ, ਬਹੁਤ ਹੀ ਪਿਆਰਾ ਫੈਬਰਿਕ ਵੇਖੋ ਜੀ, ਬਹੁਤ ਸੋਹਣੀ ਸਿਲਕ ਵਿੱਚ ਸ਼ਾਈਨੀ ਸ਼ਾਈਨੀ ਆ ਰਿਹਾ। ਨਾਲ ਇਹਦੇ ਮੈਚਿੰਗ ਬਾਟਮ ਆਏਗੀ ਤੇ ਨਾਲ ਟਾਈ ਡਾਈ ਦੁਪੱਟਾ ਆਏਗਾ ਜੀ। ਕਲਰ ਪਾਇਆ ਸੇਮ ਵਿੱਚ ਜੋ ਕਲਰ ਹੈਗੇ ਨੇ, ਬਹੁਤ ਹੀ ਪਿਆਰਾ ਵਰਕ ਹੋ ਜਾਣਾ ਇੱਥੇ ਵੀ ਜੇ ਤੁਸੀਂ ਕਰਵਾਉਣਾ ਹੋਏ। ਤੇ ਬਾਕੀ ਨੂੰ ਲੈਸ ਲੂਸ ਲਾ ਕੇ ਬਹੁਤ ਸੋਹਣਾ ਪਿਆਰਾ ਬਹੁਤ ਸੂਟ ਬਣ ਸਕਦਾ ਇਹ ਵੀ। ਤੇ ਇੱਦਾਂ ਤੁਸੀਂ ਰੈਡੀ ਕਰਵਾਉਣਾ ਹੋਏ ਤਾਂ ਸਾਨੂੰ ਦੱਸ ਸਕਦੇ ਹੋ, ਸਾਡੇ ਕੋਲ ਇਹਦੇ ਨਾਲ ਦੇ ਬਹੁਤ ਸਾਰੇ ਪ੍ਰਿੰਟਸ ਹੈਗੇ ਆ।
ਤੇ ਇਹ ਬਹੁਤ ਹੀ ਤੁਹਾਨੂੰ ਜੈਨੂਇਨ ਪ੍ਰਾਈਸ ਤੇ ਮਿਲਣਗੇ। ਅਗਲਾ ਫਰੈਂਡਸ, ਆ ਹੈਗਾ ਸਿਰਫ ਸ਼ਰਟ ਦਾ ਕੱਪੜਾ ਹੈਗਾ ਜੀ, ਜੇ ਕਿਸੇ ਨੂੰ ਚਾਹੀਦਾ ਹੋਏਗਾ ਤੇ ਲੈ ਸਕਦਾ ਸਾਡੇ ਕੋਲ, ਠੀਕ ਹੈ ਜੀ। ਬਹੁਤ ਹੀ ਪਿਆਰਾ ਹੈਗਾ, ਦੇਖੋ ਜੀ। ਫਰੈਂਡਸ, ਹੁਣ ਆਪਾਂ ਜਾਂਦੇ ਹਾਂ ਅੱਗੇ ਗਰਮ ਸੂਟਾਂ ਵੱਲ। ਤੇ ਫਰੈਂਡਸ, ਆਹ ਦੇਖ ਸਕਦੇ ਹੋ ਗਰਮ ਸੂਟ, ਨਾਲ ਇਹਦੇ ਮੈਚਿੰਗ ਬਾਟਮ ਆਏਗੀ। ਇਹਦੇ ਵਿੱਚ ਦੋ ਕਲਰ ਨੇ, ਬਲੂ ਤੇ ਰੈੱਡ, ਬਹੁਤ ਹੀ ਪਿਆਰਾ, ਠੀਕ ਹੈ। ਘਰੇ ਪਾਉਣ ਵਾਸਤੇ ਸੋਬਰ ਸਿੰਪਲ ਸੂਟ ਨੇ। ਤੇ ਉਸ ਤੋਂ ਇਲਾਵਾ ਫਰੈਂਡ, ਸਾਡੇ ਕੋਲ ਪੀਚ ਜਿਹਾ ਇੱਕ ਸ਼ੇਡ ਹੈ, ਪਿੰਕਿਸ਼ ਜੀ, ਗਾਜਰੀ ਜਿਹਾ ਕਲਰ ਹੈਗਾ ਵਾ। ਇੱਦਾਂ ਦਾ ਗਲਾ ਬਣਿਆ ਹੋਇਆ ਵਾ ਤੇ ਨਾਲ ਇਹਦੇ ਮੈਚਿੰਗ ਆਏਗੀ ਬਾਟਮ, ਠੀਕ ਹੈ। ਤੇ ਇਸ ਤੋਂ ਇਲਾਵਾ ਫਰੈਂਡ, ਸਾਡੇ ਕੋਲ ਕਟਰਾਈਜ਼ ਦੇ ਨੇ ਪੀਸ, ਬਹੁਤ ਹੀ ਸੋਹਣਾ ਕਟਰਾਈਜ਼ ਦਾ ਪ੍ਰਿੰਟ ਬਣਿਆ ਵਾ, ਨਾਲ ਮੈਚਿੰਗ ਬਾਟਮ ਆਏਗੀ, ਠੀਕ ਹੈ ਜੀ। ਦੇਖ ਸਕਦੇ ਹੋ, ਇਹਦੇ ਵਿੱਚ ਵੀ ਬੜੇ ਪਿਆਰੇ ਪਿਆਰੇ ਕਲਰ ਹੈਗੇ ਨੇ। ਤੇ ਫਰੈਂਡਸ, ਬਾਕੀ ਆ ਸਾਡੇ ਕੋਲ ਥੋੜੇ ਮਹਿੰਗਾ ਆਏਗਾ ਜੀ ਫਰੈਂਡਸ ਇਹ। ਆਹ ਦੇਖੋ ਜੀ, ਬਹੁਤ ਹੀ ਪਿਆਰਾ ਤੇ ਕੰਮ ਹੋਇਆ ਤੇ ਨਾਲ ਮੈਚਿੰਗ ਬਾਟਮ ਆਏਗੀ, ਠੀਕ ਹੈ। ਗਰਮ ਸੂਟ ਨੇ, ਸ਼ਾਲ ਨਾਲ ਮਿਲੇਗਾ ਇਹਦੇ, ਸ਼ਾਲ ਤੇ ਵੀ ਇੱਦਾਂ ਵਰਕ ਹੋਇਆ ਹੋਏਗਾ। ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਕਿਹੜਾ ਸੂਟ ਤੁਹਾਨੂੰ ਸਭ ਤੋਂ ਜ਼ਿਆਦਾ ਵਧੀਆ ਲੱਗਾ। ਤੇ ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ, ਠੀਕ ਆ, ਬਾਏ।